ਸਾਰੇ ਖੋਟੇ ਨਹੀਂ ਹੁੰਦੇ, ਸਾਰੇ ਖੋਟੇ ਨਹੀਂ।
ਸਾਰੇ ਖੋਟੇ ਨਹੀਂ ਹੁੰਦੇ। ਬੰਦਾ ਜ਼ਿਮੀਂਦਾਰ ਵਰਗਾ ਲੋਹਾ ਤੋਲਦਾ।
ਲੋਹਾ ਤੋਲਦੇ।
ਹਾਂ।
ਪਿੰਡ ਕਿਹੜਾ ਬਾਈ ਓਏ?
ਹੈ ਕਬਾੜ ਦਾ ਬਾਲੇ ਬਾਹਲਾ ਗੰਦਾ ਪਿੰਡ ਹੈ।
ਹੈ ਕਬਾੜ ਗਿਆ। ਸੰਘੇੜਾ
ਪਿੰਡ ਦਾ ਸੰਘੇੜਾ ਜਾ।
ਮਿੱਤਰੋ ਨਾ ਬਾਈ ਕੋਲ ਆਪਾਂ ਦੋ ਨਗ ਨੇ, ਦੋਨੇ ਤੋਰ ਕੇ ਦਿਖਾਵਾਂਗੇ। ਇੱਕ ਵਾਰ ਝੋਟੀ ਤੁਰਦੀ ਚੈੱਕ ਕਰੋ, ਬੂਰੀ ਹਨਾ, ਜਿਹੜੇ ਭਰਾ ਕਹਿੰਦੇ ਬੂਰੀ ਚੰਗੀ ਕੁਆਲਿਟੀ ਵਾਲੀ, ਚੰਗੇ ਦੁੱਧ ਵਾਲੀ, ਚੰਗਾ ਢਾਂਚਾ ਤੇ ਬੋਡੀ ਸਟਰਕਚਰ ਵੀ ਪੂਰਾ ਵਧੀਆ। ਮੋੜ ਲਾ ਬਾਈ, ਥਣ ਲੇਵਾ ਬਿਲਕੁਲ ਸਾਫ ਆ, ਝੋਟੀ ਸਕੀਨ ਆ, ਤਾਜ਼ੀ ਸੂਈ ਹੋਈ ਆ। ਤੇ ਬਾਕੀ ਆਪਾਂ ਬਾਈ ਤੋਂ ਸਾਰੀ ਗੱਲਬਾਤ ਕਰਾਂਗੇ। ਬੰਨ ਦੇ ਬਾਈ, ਬੰਨ ਦੇ। ਤੇ ਸਾਫ ਲੇਵੇ ਦੀ ਹਨਾ, ਬਿਲਕੁਲ ਜਾਵਾਂ ਚੰਗੇ ਦੁੱਧ ਵਾਲੀ ਆ। ਤੇ ਪੁੱਛ ਕੇ ਦੱਸਾਂ ਬਾਈ ਨੂੰ ਕੀ ਗੱਲਬਾਤ ਆ, ਕਿੰਨਾ ਕੁ ਦੁੱਧ ਆ, ਮਾਲ ਮੁੱਲ ਕੀ ਕਰਦਾ, ਠੀਕ ਆ। ਤੇ ਝੋਟੀ ਸ਼ਕੀਨ ਆ ਚੰਗੀ, ਜਿਹੜੇ ਭਰਾ ਕਹਿੰਦੇ ਬੂਰੀ ਅਸੀਂ ਲੈ ਲਈ ਹਨਾ, ਸੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਇਸ ਕਰਕੇ ਬਾਕੀ ਆਪਾਂ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ ਆਉਂਦੇ। ਬਾਈ ਉਹਨਾਂ ਨੂੰ। ਹਾਂ ਬਾਈ, ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਤੇ ਨਾਮ ਦੱਸੋ ਬਾਈ।
ਭੋਲਾ ਸਿੰਘ ਬਾਈ।
ਠੀਕ ਆ ਭੋਲੇ ਬਾਈ, ਪਿੰਡ ਕਿਹੜਾ ਹੈਗਾ?
ਆਲਮਪੁਰ ਜੀ।
ਆਲਮਪੁਰ ਮੰਦਰਾ?
ਨਾ ਜੀ, ਉਹ ਲਰੇ ਅੱਗੇ ਲਵੇ।
ਅੱਛਾ, ਉਧਰ ਆ।
ਹਾਂਜੀ।
ਜ਼ਿਲ੍ਹਾ ਫਿਰ ਸੰਗਰੂਰ ਰਹਿੰਦਾ?
ਹਾਂਜੀ ਹਾਂਜੀ।
ਜ਼ਿਲ੍ਹਾ ਸੰਗਰੂਰ ਰਹਿੰਦਾ, ਬਾਈ ਦਾ ਪਿੰਡ ਆ ਆਲਮਪੁਰ। ਤੇ ਭੋਲੇ ਇੱਕ ਵਾਰੀ ਨੰਬਰ ਬੋਲ ਬਾਈ।
ਨੰਬਰ ਦੱਸੀ ਪਿੰਦਰ ਸਿੰਘ।
ਨੰਬਰ ਬਾਈ ਕਿੰਨਾ ਹੈ? 98767 05305 ਇਹ ਬਾਈ ਦਾ ਨੰਬਰ ਆ ਤੇ ਪਿੰਡ ਆਲਮਪੁਰਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਆ। ਭੋਲੇ ਜੇ ਗੱਲ ਕਰ ਲਈ ਬਾਈ, ਝੋਟੀ ਮੱਲਾ ਕਿਵੇਂ ਸੂਈ ਆ?
ਇਹ ਤੀਜੇ ਕੁ ਸੂਏ ਜੀ।
ਤੀਜੇ ਸੂਏ। ਹੁਣ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਆ ਬੱਚਾ ਜੀ ਦੇਖ ਲਓ, 20 ਦਿਨਾਂ ਦਾ ਕਿ 25 ਦਿਨਾਂ ਦਾ।
ਠੀਕ ਆ, 20-25 ਦਿਨ ਹੋ ਗਏ ਮੰਨ ਲਾ।
ਹਾਂ ਜੀ, ਹੋ ਗਏ।
ਵਪਾਰ ਦਾ ਕੰਮ ਕਿ ਵੈਸੀ ਬਾਈ?
ਨਾ, ਵਪਾਰ ਦਾ।
ਵਪਾਰ ਦਾ, ਗਾਹਾਂ ਤੋਂ ਆਈ ਆ।
ਹਾਂਜੀ।
ਠੀਕ ਆ, ਦੁੱਧ ਬਾਈ ਹੁਣ ਕਿੰਨਾ ਕਾ?
ਹੁਣ ਵੀਰੇ 14 ਲੀਟਰ ਦੁੱਧ ਹੈ।
ਪੂਰਾ?
ਹਾਂ, ਹਾਂ ਜੀ।
ਮਨਾ ਦਾਂਗੇ? ਲੈ ਮਿੱਤਰੋ, ਕੰਡਾ ਲਾ ਕੇ ਚੈੱਕ ਕਰਕੇ ਲੈ ਜਾਓ। ਬਾਈ ਕਹਿੰਦਾ 14 ਕਿਲੋ ਪੂਰਾ ਤਿਆਰ ਆ। ਬਾਕੀ ਢਾਂਚਾ ਦੱਸਦਾ। ਧਾਰ ਧੂਰ ਬਾਈ ਕਿਵੇਂ ਆ?
ਧਾਰ ਵਧੀਆ।
ਥਣ ਮੋਟਾ ਹਨਾ?
ਹਾਂ, ਮੋਟਾ।
ਮੋਟੇ ਥਣ ਦੇ, ਧਾਰ ਬਾਈ ਕਹਿੰਦਾ ਮੋਟੀ ਆ, ਵਧੀਆ ਚਬਾਈ ਪੋਲੀ ਆ। ਤੇ ਬਾਕੀ ਆ ਕੇ ਜਾਂਚ ਪਰਖ ਕੇ ਤੁਸੀਂ ਖਰੀਦ ਸਕਦੇ ਹੋ। ਭੋਲੇ ਰੇਟ ਦੀ ਗੱਲ ਆਂਦੀ ਬਾਈ।
ਰੇਟ ਬਾਈ 1.5 ਲੱਖ ਦੀ ਦੇਵਾਂ।
1.5 ਲੱਖ, ਮਾਨਤਾਨ?
ਨਾ, ਮਾਨਤਾਨ ਨਹੀਂ, ਹੁਣ ਤੱਕ 70 ਮੰਗਦੇ ਆ।
ਵੀ ਆਪਾਂ ਪਹਿਲੀ ਰੇਟ ਫਿਕਸ ਕਰਤਾ।
ਫਿਕਸ ਕਰ।
ਲੈ ਬਾਈ ਰੇਟ 70 170 ਕਰਦਾ ਸੀਗਾ, ਪਰ ਕਹਿੰਦਾ 1.5 ਦੀ ਦੇਵਾਂਗੇ, ਮਾਨਤਾਨ ਕੋਈ ਨਹੀਂ ਹਨਾ ਬਾਈ?
ਨਾ ਜੀ।
ਪੂਰਾ ਮੰਨ ਲਾ ਖਿੱਚ ਕੇ ਰੇਟ ਕਰਤਾ, 20,000 ਬਾਈ ਨੇ ਮਾਨਤਾਨ ਨਹੀਂ ਸਮਝੋ ਵੀ ਕਰਤਾ। 1.5 ਲੱਖ ਦੀ ਝੋਟੀ ਦੇਣਗੇ, 14 ਕਿਲੋ ਦੁੱਧ ਬਾਈ ਮਿਣ ਕੇ ਲੈ ਜਾਓ ਹਨਾ?
ਹਾਂਜੀ, ਹਾਂਜੀ।
ਤਸੱਲੀ ਪੂਰੀ ਕਰ ਲਿਓ, ਭੋਲੇ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਆਲਮਪੁਰਾ, ਜ਼ਿਲ੍ਹਾ ਸੰਗਰੂਰ ਆ। ਤੇ ਉਹ ਵੀ ਤੋਰ ਦੇ ਬਾਈ 2 ਨੰਬਰ ਵਾਲੇ।
ਉਹ ਵੀ ਤੋਰ ਦੇ ਵੀਰੇ।
ਹਾਂ।
क्या आप भी चाहते हैं अपने पशु की बड़ी लेवटी? तो देर किस बात की है, आज से ही अपने पशु को राइट टच पिलाना शुरू कर दो, ताकि आपके पशु की लेवटी बड़ी हो और वो सुंदर दिखाई दे। और इसको आप 10 ml रोटी पे चौपड़ के खिला सको। राइट टच ने आप हर एक दवाइयाँ की दुकान पे और ऑनलाइन भी खरीद सकते। और अधिक जानकारी के लिए इस नंबर पे कांटेक्ट कर सकते हैं आप, 7890042000।
ਹਾਂ, ਤਾਜੀ ਸੂਈ ਹੋਈ ਆ। ਇਹ ਵੀ ਇਹ ਮੋਹਰਾ ਚ ਆ, ਇਹ ਬੂਰੀ ਸੀਗੀ। ਤੇ
ਫੇਰ ਤਾਂ ਬਸ।
ਇਹਦੇ ਮਗਰ ਕੱਟਾ ਤੇ
ਆ ਖੜ ਜਾ।
ਇੱਕ ਵਾਰੀ ਤੁਰਦੀ ਚੈੱਕ ਕਰ ਲਓ। ਥੋੜਾ ਥਣ ਜ਼ਰੂਰ ਲੰਬਾ, ਝੋਟੀ ਦੁੱਧ ਵਾਲੀ ਆ ਜੇ ਆਪਾਂ ਕਹਿ ਦਈਏ, ਤੇ ਥਣ ਲੇਵਾ ਬਿਲਕੁਲ ਸਾਫ਼, ਥੋੜਾ ਥਣ ਲੰਬਾ ਜਿਵੇਂ ਕਹਦੇ ਜਾਂਦਾ। ਬੰਨ ਦੇ ਬਾਈ, ਬੰਨ ਦੇ, ਬੰਨ ਦੇ ਭੋਲੇ, ਬੰਨ।
ਹਾਂਜੀ।
ਤੇ ਬਾਕੀ ਥਣ ਲੇਵਾ ਬਿਲਕੁਲ ਸਾਫ਼ ਆ, ਚੰਗੀ ਝੋਟੀ ਆ ਤੇ ਤਾਜ਼ੀ ਸੂਈ ਹੋਈ ਆ। ਬਾਕੀ ਆਪਾਂ ਇਹਦੀ ਵੀ ਜਾਣਕਾਰੀ ਜਿਹੜੀ ਬਾਈ ਤੋਂ ਲੈ ਕੇ ਦਿੰਨੇ ਆ। ਮਗਰ ਕੱਟਾ ਤੇ ਥਣ ਥੋੜਾ ਲੰਬਾ ਜਾਂਦੀ ਹੈ, ਦੁੱਧ ਵਾਲੀ ਆ ਝੋਟੀ। ਬਾਕੀ ਆਪਾਂ ਪੁੱਛ ਕੇ ਦਿੰਨੇ ਆ। ਤੇ ਭੋਲੇ ਬਾਈ, ਜੇ ਆਪਾਂ ਗੱਲ ਕਰ ਲਈਏ, ਕਿੰਨੇ ਸੂਏ ਆ?
ਇਹ ਹੁਣੇ ਤੀਜੇ ਕੁ ਸੂਏ ਜੀ।
ਤੀਜੇ ਸੂਏ, ਇਹ ਤਾਂ ਮੰਨ ਲਾ ਤਾਜ਼ੀ ਹੈ ਨਾ?
ਹਾਂ, 3 ਦਿਨਾਂ ਦੀ ਸੂਈ ਸੋਚਾ, 10 ਲੀਟਰ ਦੁੱਧ ਤਿਆਰ ਹੈ ਥੱਲੇ।
3 ਦਿਨਾਂ ਸੂਈ ਹੈ ਮਿੱਤਰੋ, 10 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ। ਥੋੜਾ ਬਾਈ ਥਣ ਲੰਮਾ ਲੱਗੀ ਹਨਾ?
ਹਾਂ, ਲੰਬਾ ਲੈ ਗਈ ਜ਼ਰੂਰ।
ਤੇ ਦੁੱਧ ਮੰਨ ਲਾ ਕੱਢੂ 12 ਪੂਰਾ?
ਹਾਂ, ਕੱਢੂ ਬਾਈ ਇਹਨਾਂ ਦਾ।
12 ਕਿਲੋ ਬਾਈ ਕਹਿੰਦਾ ਦੇ ਦੂ, 10 ਕਿਲੋ ਹੁਣ ਜਿਹੜਾ ਮੌਕੇ ਤੇ ਤਿਆਰ ਹੀ ਹੈ 3 ਦਿਨਾਂ ਹਾਂ, ਫਿਰ ਤਾਂ ਆਰਾਮ ਨਾਲ ਹੀ ਦੇਊ 2 ਕਿਲੋ ਹੋਰ।
ਤਿਆਰ ਹੈ ਬਾਈ 3 ਦਿਨਾਂ ਦੀ। ਦੇਊ, ਦੇਊ।
ਤੇ ਬਾਕੀ ਝੋਟੀ ਚੰਗੀ ਹੈ, ਦੂਜੇ ਤੀਜੇ ਸੂਈ ਆ। ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਲਿਆ ਕੇ ਵੇਚਦੇ ਆ, ਚੰਗੇ ਪਸ਼ੂ ਨੇ, ਤਾਜ਼ੀ ਸੂਈ ਝੋਟੀ ਆ। ਤੇ ਭੋਲੇ ਬਾਈ, ਇਹਦੀ ਰੇਟ ਦੀ ਗੱਲ ਆ ਜਾਂਦੀ ਆ।
ਇਹ ਦੇਵਾਂਗੇ 1.30 ਦੀ, ਮੁੱਲ 1.40 ਕਰ।
1,30,000। ਵਿੱਚੇ ਮਾਨਤਾਨ ਆ ਗਿਆ। ਫਿਕਸ ਰੇਟ ਆਪਣੇ ਦਾ?
ਫਿਕਸ ਰੇਟ ਜੀ।
ਠੀਕ ਹੈ, ਰੁਪਈਆ ਬਾਈ ਕੋਈ ਘੱਟ ਨਹੀਂ ਹੁੰਦਾ। 1,30,000 ਦੀ ਰੇਟ ਬਾਈ ਕਰਦੇ 1.40। ਠੀਕ ਆ, ਮਾਨਤਾਨ ਕਰਕੇ 1,30,000 ਦੀ ਬਾਈ ਕਹਿੰਦਾ ਝੋਟੀ ਦੇਵਾਂਗੇ। ਜੇ ਕਿਸੇ ਨੇ ਦੋਨੇ ਲੈਣੀਆਂ ਤਾਂ ਦੋਨਿਆਂ ਚੋਂ ਮਾੜਾ ਮੋਟਾ ਮਾਨਤਾਨ ਹੋ ਜੂ ਬਾਈ?
ਹੋ ਜਾਊਗਾ ਜੀ।
ਦੋਨਾਂ ਚੋਂ ਮਾਨਤਾਨ ਬਾਈ ਕਹਿੰਦਾ ਹੋ ਜੂ। ਕਈ ਵਾਰ ਅਗਲਾ ਕਹਿੰਦਾ ਦੋ ਲੈ ਲਈ, ਚੰਗੀਆਂ ਨੇ।
ਠੀਕ।
ਇੱਕ ਬੂਰੀ ਆ, ਇੱਕ ਕਾਲੀ ਆ। ਬਾਕੀ ਭੋਲੇ ਨਾਲ ਬਾਈ ਤੁਸੀਂ ਸੰਪਰਕ ਕਰ ਲਿਓ, ਪਿੰਡ ਆਲਮਪੁਰ, ਜ਼ਿਲ੍ਹਾ ਸੰਗਰੂਰ।
ਹਾਂ ਜੀ, ਹਾਂ।
ਲੈ ਮਿੱਤਰੋ ਨਾ, ਬਾਈ ਕੋਲੇ ਤਾਜੀ ਸੂਈ ਨੀਲੀ ਰਾਵੀ ਦੀ ਝੋਟੀ ਆ ਤੇ ਮਗਰ ਕੱਟਾ ਹਨਾ?
ਹਾਂਜੀ ਬਾਈ, ਕੱਟਾ।
ਮਗਰ ਕੱਟਾ। ਇੱਕ ਵਾਰੀ ਤੋਰ ਕੇ ਦਿਖਾ ਦਈਏ। ਤੇ ਬਾਈ ਕੋਲੇ ਕੱਟੀਆਂ ਵੇਚ ਕਈ ਭਰਾ ਨੂੰ ਕੱਟੀਆਂ ਚਾਹੀਦੀਆਂ ਹੁੰਦੀਆਂ, ਤੇ ਬਾਕੀ ਕੱਟੀਆਂ ਵੀ ਦਿਖਾਵਾਂ। ਪਹਿਲਾਂ ਇੱਕ ਵਾਰੀ ਤੁਸੀਂ ਮੱਝ ਚੈੱਕ ਕਰੋ ਤੁਰਦੀ। ਨੀਲੀ ਰਾਵੀ ਦੀ ਆ, ਸ਼ਕੀਨ ਆ, ਤਾਜੀ ਸੂਈ ਹੋਈ ਆ, ਥਣ ਲੇਵਾ ਬਿਲਕੁਲ ਸਾਫ ਆ, ਚੰਗੇ ਭਾਂਡੇ ਦੀ ਆ ਤੇ ਟਾਈਟ ਜਿਹੇ ਹਵਾਨੇ ਦੀ ਹਨਾ। ਥਣ ਪਿਆ ਕੱਲਾ ਕੱਲਾ ਤੇ ਥੋੜੀ ਜਿਹੀ ਉੱਤੋਂ ਫਿੱਕੀ ਆ, ਤੇ ਰੇਟ ਜਾਇਜ਼ ਆ, ਝੋਟੀ ਚੰਗੇ ਦੁੱਧ ਵਾਲੀ ਆ। ਤੇ ਬਾਕੀ ਬਾਈ ਨਾਲ ਗੱਲਬਾਤ ਸਾਰੀ ਕਰਾਵਾਂਗੇ। ਤੇ ਤਾਜੀ ਸੂਈ ਹੈ, ਤੁਹਾਡੇ ਸਾਹਮਣੇ ਬੱਚਾ ਖੜਾ, ਨੀਲੀ ਰਾਵੀ ਦੀ, ਕੱਟਾ ਮਗਰ ਆ। ਤੇ ਬਾਕੀ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨਾ ਤੇ ਕੱਲੀ ਕੱਲੀ ਤੁਹਾਨੂੰ ਦਿਖਾ ਦਾਂਗੇ। ਤੇ ਨਾਲ ਬਾਈ ਕੋਲੇ ਕੱਟੀਆਂ ਦਾ ਵੀ ਆ ਬਾਈ ਦਾ ਮੰਨ ਲਾ ਵਪਾਰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਦੱਸੀ ਪਹਿਲਾਂ ਤਾਂ।
ਨਾਮ ਹਰਦੀਪ ਸਿੰਘ ਵੀਰੇ।
ਠੀਕ ਹੈ ਹਰਦੀਪ ਬਾਈ, ਪਿੰਡ?
ਪਿੰਡ ਫਤਿਹਗੜ੍ਹ ਸੰਨਾ ਵੀਰੇ, ਜ਼ਿਲ੍ਹਾ ਬਰਨਾਲਾ।
ਫਤਿਹਗੜ੍ਹ ਸੰਨਾ, ਜ਼ਿਲ੍ਹਾ ਬਰਨਾਲਾ।
ਹਾਂ।
ਹਰਦੀਪ, ਨੰਬਰ ਬੋਲ ਇੱਕ ਵਾਰੀ।
9779272807। 9779272807।
ਠੀਕ ਆ। ਤੇ ਜੇ ਆਪਾਂ ਇਹਦੀ ਗੱਲ ਕਰ ਲਈ ਬਈ ਮੱਝ ਦੀ, ਕਿੰਨੇ ਸੂਏ ਆ?
ਇਹ ਬਾਈ ਤੀਜੇ ਸੂਏ ਮੈਂ ਆ।
ਤੀਜੇ ਸੂਏ।
ਹਾਂਜੀ ਵੀਰੇ।
ਠੀਕ ਆ। ਤੇ ਕਾਹ ਦਿਨ ਹੋ ਗਏ ਹਰਦੀਪ ਸੂਈ ਨੂੰ?
ਇਹਨੂੰ ਬਾਈ 20 ਦਿਨ ਹੋ ਗਏ।
20 ਦਿਨਾਂ ਸੂਈ ਆ ਲਗਭਗ।
ਹਾਂਜੀ।
ਨੀਲੀ ਰਾਵੀ ਹਨਾ?
ਹਾਂਜੀ।
ਤੇ ਦੁੱਧ ਹੁਣ ਬਈ ਪ੍ਰੋਪਰ?
ਹੁਣ ਦੁੱਧ 11 ਕਿਲੋ ਆ ਵੀਰੇ।
ਪੂਰਾ?
ਹਾਂਜੀ ਵੀਰੇ, ਮਿਣ ਕੇ ਲੈ ਸਕਦਾ, ਮਿਣ ਕੇ ਲੈ ਆ ਸਕਦਾ।
ਲੈ ਬਾਈ ਮਿਣ ਕੇ ਲੈ ਜਾਓ, ਬਾਈ ਕਹਿੰਦਾ ਸਿੱਧਾ ਖੁੱਲਾ ਚੈਲੰਜ ਆ, 11 ਕਿਲੋ ਪੂਰਾ ਰੈਡੀ ਆ ਜਮਾ, ਨੀਲੀ ਰਾਵੀ ਹੈ, ਤਾਜੀ ਸੂਈ ਹੋਈ ਆ।
ਹਾਂਜੀ ਵੀਰੇ।
ਤੇ ਹਰਦੀਪ ਰੇਟ ਦੀ ਗੱਲ ਆ ਜਾਂਦੀ ਸੋਹਣਿਆ।
ਰੇਟ ਵੀਰੇ 1.10 ਕਰਦੇ ਆ, ਲੱਖ ਰੁਪਏ ਦੀ ਦੇ ਦਾਂਗੇ।
ਪੂਰਾ?
ਹਾਂ ਪੂਰਾ।
ਕੱਟਦਾ ਨਹੀਂ?
ਮਾਨਤਾਨ ਕਰ ਦਾਂਗੇ।
ਮਾਨਤਾਨ।
ਹਾਂਜੀ ਹਾਂਜੀ ਵੀਰੇ।
95 ਦੇ ਹੋ ਜੂ?
ਨਹੀਂ, 95 ਦੀ ਹੋਣੀ।
ਹੋਰ?
1000 ਛੱਡ ਦਾਂਗੇ।
98,000 ਦੀ ਚੱਲ ਕਰਦੀ ਕੁਛ ਨਹੀਂ ਦੋ ਘੱਟ ਬਾਈ ਲੱਖ ਦੀ ਕਹਿੰਦਾ ਮੱਝ ਦੇ ਦਿਆਂਗੇ।
ਕਰ ਦਾਂਗੇ।
ਨੀਲੀ ਰਾਵੀ ਤਾਜੀ ਸੂਈ ਆ, ਬਹੁਤ ਹੀ ਘੱਟ ਰੇਟ ਆ, ਜਾਇਜ਼ ਰੇਟ ਆ। ਐਸੇ ਰੇਟ ਦੀ ਤੁਹਾਨੂੰ ਮੱਝ ਮੰਡੀ ਚੋਂ ਮਿਲਣੀ ਨਹੀਂ ਬਾਈ ਹਨਾ?
ਹਾਂਜੀ ਵੀਰੇ।
ਚੰਗੇ ਦੁੱਧ ਵਾਲੀ ਆ, ਤਾਜੀ ਸੂਈ ਹੋਈ ਆ।
ਹਾਂਜੀ ਵੀਰੇ।
ਤੇ ਬਾਕੀ ਆਹ ਤੋਕੜ ਗੱਬਣਾ ਬਾਈ?
ਇਹ ਤੋਕੜ ਗੱਬਣਾ ਵੀਰੇ।
ਤੋਰ ਮਾੜਾ ਜਿਹਾ। ਇੱਕ ਤੋਕੜ ਗੱਬਣਾ ਬਾਈ ਕੋਲੇ, ਇਹ ਵੀ ਤੋਰ ਕੇ ਦਿਖਾਉਣੇ ਆ। ਬੱਚਾ ਹੈਗਾ ਤੇ ਮਗਰ?
ਆਹ ਕੱਟੀ ਆ ਵੀਰੇ।
ਆਹ ਕੱਟੀ ਆ ਮਗਰ, ਠੀਕ ਆ। ਸਿੰਗ ਸੁੰਗ ਕੁੰਡਾ ਕਰਦੀ ਜਾਂਦੀ ਆ। ਤੇ ਇੱਕ ਵਾਰੀ ਮੱਝ ਚੈੱਕ ਕਰੋ, ਥਣ ਲੇਵਾ ਬਿਲਕੁਲ ਸਾਫ਼, ਪਿੱਠ ਪੁੜੀ ਦੀ ਬਣਤਰ ਚੰਗੀ। ਤੇ ਤੋਕੜ ਗੱਬਣ, ਕਿੰਨੇ ਟਾਈਮ ਦੀ ਗੱਬਣ ਤੇ ਕੀ ਗੱਲਬਾਤ ਆ, ਸਾਰੀ ਬਾਈ ਨਾਲ ਗੱਲ ਕਰਾਂਗੇ। ਮਗਰ ਕੱਟੀ ਆ। ਤੇ ਬਾਕੀ ਮਿਲਦੀ ਬਾਈ ਕੱਟੀ ਦੇ ਆ?
ਹਾਂ, ਕੱਟੀ ਤੇ ਮਿਲਦੀ ਆ ਵੀਰੇ।
ਠੀਕ ਆ। ਦੁੱਧ ਕਿੰਨਾ ਕਾ?
ਦੁੱਧ 8 ਕਿਲੋ ਆ ਵੀਰੇ।
ਪੂਰਾ?
ਹਾਂਜੀ, ਮਿਣ ਕੇ ਲਿਆ
ਦੁੱਧ ਆ, ਮਿਣ ਕੇ ਜਾ ਸਕਦਾ, ਕੱਟੀ ਦੇ ਮਿਲਦੀ ਆ, ਮਗਰ ਕੱਟੀ ਆ। ਤੇ ਗੱਬਣ ਬਾਈ?
ਗੱਬਣ 5 ਤੋਂ ਉੱਤੇ ਆ, 5 ਦੀ ਮੰਨ ਕੇ ਲੈ ਜਾਓ, ਚੈੱਕ ਕਰਾ ਹਾਂਜੀ ਹਾਂਜੀ ਵੀਰੇ।
ਪੰਜ ਦੀ ਚੈੱਕ ਕਰਾ ਕੇ ਦੇਵਾਂਗੇ। ਪੰਜ ਦੀ ਬਾਈ ਕਹਿੰਦਾ ਚੈੱਕ ਕਰਾ ਕੇ ਲੈ ਜਾਓ। ਆਹ ਸਾਹਮਣੇ ਕੱਟੀ ਆ ਤੇ ਦੁੱਧ 8 ਕਿਲੋ ਆ, ਠੀਕ ਆ। ਤੇ ਰੇਟ ਹਰਦੀਪ?
ਮੁੱਲ 75,000 ਕਰਦੇ ਆ, 65 ਦੀ ਦੇ ਦਾਂਗੇ।
ਹਾਂ ਨਾ?
ਹਾਂ ਹਾਂ ਨਾ, 65 ਦੀ ਦੇ ਦਾਂਗੇ।
65,000 ਦੀ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ।
ਬਾਕੀ ਬਾਈ ਨਾਲ ਸੰਪਰਕ ਕਰ ਲਿਓ।
ਇਹਦਾ 26,000 ਹੈ ਜੀ।
ਤੇ
ਹਾਂ, 26,000।
ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਦੁੱਧ 8 ਕਿਲੋ ਤੁਸੀਂ ਮਿਣ ਕੇ ਜਾਣਾ, ਠੀਕ ਆ। 65,000 ਦੀ ਹਾਂ ਨਾ ਮੱਝ ਲੈ ਜਿਓ।
ਹਾਂਜੀ ਵੀਰੇ, ਹਾਂਜੀ।
ਠੀਕ ਆ। ਆ ਜਾ ਬਾਈ, ਇੱਧਰ ਨੂੰ ਮਾਰ ਮਾੜਾ ਕੈਮਰਾ। ਤੇ ਕੱਟੀਆਂ ਬਾਈ ਸਾਰੀਆਂ ਵਿਕਾਊ ਆ?
ਹਾਂਜੀ ਵੀਰੇ, ਸਾਰੀਆਂ।
ਖੜੀਆਂ ਦੇ ਰੇਟ ਦੱਸ ਦੇ ਇੱਥੋਂ। ਇੱਕ ਨੰਬਰ ਵਾਲੀ ਜਿਹੜੀ ਕੱਟੀ ਆ, ਕਿੰਨੇ ਕ ਟਾਈਮ ਦੀ ਇਹ?
ਇਹ ਬਾਈ ਸਾਲ ਦੀ ਆ।
ਇੱਕ ਸਾਲ ਦੀ।
ਹਾਂਜੀ।
ਰੇਟ ਕੀ ਕਰਤਾ?
ਰੇਟ ਦਾ 28,000 ਕਰਤਾ।
ਦੁੱਧ ਕਿੰਨੇ ਕਲੀ ਦੀ ਆ?
ਦੁੱਧ ਇਹ 12-13 ਕਿਲੋ ਵਾਲੀ ਦੀ ਆ। ਐਵੇਂ ਆਪਾਂ ਕਹੀ ਜਾਈਏ 17 18 ਦਾ ਕੋਈ ਗੱਪ ਦਾ ਫਾਇਦਾ ਨਹੀਂ ਕੋਈ।
12 ਕਿਲੋ ਵਾਲੀ ਮੱਝ ਦੀ ਆ, ਇੱਕ ਸਾਲ ਦੀ ਆ। ਰੇਟ?
ਹਾਂਜੀ ਵੀਰੇ, ਰੇਟ ਉਹ ਤਾਂ 28,000 ਕਰਦੇ।
28,000। ਦੇਣੀ ਕਿੰਨੇ ਦੀ? ਹਾਂ ਨਾ?
25 ਦੇ ਦਾਂਗੇ।
25,000 ਦੀ ਹਾਂ ਨਾ। ਦੋ ਨੰਬਰ ਵਾਲੀ ਸੋਹਣਿਆ?
ਇਹਦਾ ਰੇਟ 30,000 ਹੈ ਜੀ।
ਦੇਣੀ ਕਿੰਨੇ ਦੀ ਆ?
ਇਹ 26 ਦੇ ਦਾਂਗੇ।
26,000 ਦੀ ਕੱਟੀ ਬਾਈ ਕਹਿੰਦਾ ਵੇਚਣੀ ਆ। ਦੁੱਧ ਇਹ ਵੀ 12-13 ਵਾਲੀ ਦੀ ਆ?
ਹਾਂ, 12-13।
ਇਹ ਵੀ 12-13 ਵਾਲੀ ਦੀ ਆ, ਹੈਗੀ ਸਾਲ ਤੋਂ ਵੱਧ ਹੈ ਤਾਂ ਹਨਾ?
ਹਾਂ, ਇਹ ਵੱਧ ਆ ਜੀ।
ਇਹ ਵੱਧ ਆ ਸਾਲ ਤੋਂ।
ਇਹ 14 ਕੁ ਮਹੀਨਿਆਂ ਦੀ ਆ।
14 ਕੁ ਮਹੀਨਿਆਂ ਦੀ ਆ। ਤੇ ਬਾਕੀ ਤਿੰਨ ਨੰਬਰ ਵਾਲੀ ਬਾਈ?
ਇਹਦਾ ਮੁੱਲ 26,000 ਹੈ ਜੀ।
ਇਹਦਾ ਮੁੱਲ 26,000 ਆ, ਸਿੰਗ ਕੁੰਡਾ ਕਰਦੀ ਜਾਂਦੀ ਆ।
ਪੂਰਾ ਸੋਹਣਾ।
ਤੇ ਇਹ ਵੀ ਸਾਲ ਤੋਂ ਉੱਤੇ ਹੋਊ ਹਨਾ?
ਹਾਂਜੀ ਵੀਰੇ।
ਇਹ ਵੀ ਸਾਲ ਤੋਂ ਉੱਤੇ ਆ। ਤੇ ਰੇਟ ਬਾਈ ਇਹਦਾ?
ਇਹਦਾ 26,000 ਕਰਦੇ ਆ।
26,000। ਮਾਨਤਾਨ?
ਇਹ 23,000 ਦੀ।
23,000 ਦੀ ਬਾਈ ਕਹਿੰਦਾ ਕੱਟੀ ਦੇ ਦਿਆਂਗੇ। ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਤੇ ਬਾਕੀ ਬਾਈ ਆਹ ਥੋੜੀ ਲਿੱਸੀ ਹਨਾ?
ਇਹ 6 ਮਹੀਨਿਆਂ ਦੀ ਵੀ ਕੱਟੀ।
ਇਹ 6 ਮਹੀਨਿਆਂ ਦੀ ਆ।
ਹਾਂਜੀ ਹਾਂਜੀ। ਝੋਲੀ ਝਾਲੀ ਵਾਲੀ ਇਹਦੀ।
ਇਹਦਾ ਕੀ ਰੇਟ ਆ? ਇਹਦਾ ਕੀ ਰੇਟ ਕਰਤਾ?
ਇਹਦਾ ਰੇਟ ਜੀ 17,000 ਕਰਤਾ।
ਹਾਂ ਨਾ?
ਇਹ 14 ਹੀ ਦੇ ਦਾਂਗੇ।
14,000 ਦੀ ਬਾਈ ਕਹਿੰਦਾ ਦੇ ਦਿਆਂਗੇ। ਤੇ ਆਹ ਨੀਲੀ ਰਾਵੀ?
ਇਹਦਾ ਮੁੱਲ 20,000 ਕਰਤਾ ਜੀ।
20,000 ਆ, ਠੀਕ ਆ। ਬਾਕੀ ਇੱਕ ਵਾਰੀ ਐਡਰੈਸ ਹੋਰ ਬੋਲ ਦੇ ਬਾਈ।
ਪਿੰਡ ਫਤਿਹਗੜ੍ਹ ਛੰਨਾ ਵੀਰੇ, ਜ਼ਿਲ੍ਹਾ ਬਰਨਾਲਾ, ਧਨੌਲੇ ਮੰਡੀ ਦੇ ਕੋਲੇ ਆ ਪਿੰਡ, 3 ਕਿਲੋਮੀਟਰ ਤੇ।
ਠੀਕ ਆ।
ਨੰਬਰ 9779272807।
ਜੇਕਰ ਕਿਸੇ ਭਰਾ ਨੇ ਕੱਟੀਆਂ ਲੈਣੀ ਤਾਂ ਬਾਈ ਨਾਲ ਸੰਪਰਕ ਕਰ ਲਿਓ। ਵਪਾਰ ਦਾ ਕੰਮ ਆ, ਜਿਹੇ ਜਿਹਾ ਪਸ਼ੂ ਵੀ ਆਖੋ ਗੱਭਣ ਤੋਕੜ।
ਵਪਾਰ ਦਾ ਕੰਮ।
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा? तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व A1 quality के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग 1 किलो, 5 किलो व 20 किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर 7890042000 पे संपर्क भी कर सकते हैं।
ਤਾਜੀ ਸੂਈ ਤੁਹਾਨੂੰ ਮਿਲ ਜੂ, ਹਨਾ?
ਹਾਂਜੀ, ਹਾਂਜੀ ਵੀਰੇ।
ਤੇ ਬਾਕੀ ਸੰਪਰਕ ਤੁਸੀਂ ਕਰਨਾ ਮਿੱਤਰੋ। ਤੇ ਵਧੀਆ ਬਾਈ ਕੋਲੇ ਨਗ ਨੇ ਤੇ ਰੇਟ ਵੀ ਜੈਨੂਅਨ ਨੇ, ਠੀਕ ਆ। ਨਹੀਂ ਮੱਝ ਇੰਨੇ ਦੀ ਕੋਈ ਮਿਲਦੀ ਨਹੀਂ ਹੈਗੀ। ਦੋ ਘੱਟ 98,000 ਦੀ, ਲੱਖ ਤੋਂ ਦੋ ਘੱਟ ਦੀ ਮੱਝ, ਤਾਜੀ ਸੂਈ, 11 ਲੀਟਰ ਦੁੱਧ ਪੂਰਾ ਮਿਣ ਕੇ ਲੈ ਜਾਓ।
ਹਾਂਜੀ ਵੀਰੇ।
ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਮਿੱਤਰੋ ਨਾ ਆਪਾਂ ਇੱਕ ਵਹਿੜ ਦਿਖਾਉਣ ਲੱਗੇ ਆਂ ਤੇ ਸਿਰਾ ਹਨਾ ਕ੍ਰਾਸ, ਚੰਗੇ ਥਣ ਹਵਾਨੇ ਦੀ ਹੈ, ਚੰਗੇ ਦੁੱਧ ਵਾਲੀ ਹੈ। ਜਰਸੀ ਕ੍ਰਾਸ ਮਿਕਸ ਰਹਿੰਦੀ ਆ। ਤੇ ਮੰਨ ਲਓ ਮਗਰ ਬੱਸਾ ਗਾ? ਬੱਸੀ, ਮਗਰ ਬੱਸੀ ਆ, ਵਧੀਆ ਟੀਕੇ ਦੀ।
ਜਰਸੀ।
ਜਰਸੀ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ਼ ਆ ਤੇ ਚੰਗੇ ਦੁੱਧ ਬਾਅਦ ਵਾਲੀ ਆ। ਜੇ ਆਪਾਂ ਗੱਲ ਕਰੀਏ ਹਨਾ, ਅਡਰ ਬਹੁਤ ਹੀ ਸੋਹਣਾ ਤਿਆਰੀ ਦੇ ਵਿੱਚ ਬਣਿਆ ਹੋਇਆ ਵਹਿੜ। ਜਿਵੇਂ ਹੁਣ ਮੰਨ ਲਓ ਗਾਵਾਂ ਦਾ ਸੀਜ਼ਨ ਆ ਗਿਆ ਨਾ, ਜਿਵੇਂ ਦੁੱਧ ਅਗਲਾ ਕਹਿੰਦਾ ਗਰਮੀ 'ਚ ਮੱਝਾਂ ਥੋੜ੍ਹੀਆਂ ਮਹਿੰਗੀਆਂ ਨੇ ਤਾਂ ਗਾਵਾਂ ਲੈ ਕੇ ਦੁੱਧ ਦਾ ਜੁਗਾੜਮੈਂਟ ਕਰ ਲੈਂਦਾ। ਤਾਂ ਕਰਕੇ ਤੁਹਾਨੂੰ ਵਹਿੜ ਪੂਰੀ ਵਧੀਆ ਜਰਸੀ ਕ੍ਰਾਸ ਦਿਖਾਈ ਆ। ਤੇ ਵਧੀਆ ਮਤਲਬ ਇਹ ਜਿਹੜੀ ਨਸਲਾਂ ਠੰਡੀਆਂ ਹੁੰਦੀਆਂ ਨੇ, ਜ਼ਿਆਦੇ ਵੀ ਗਰਮ ਨਹੀਂ ਹੁੰਦੀਆਂ, ਚੋਣ ਦੇ ਵਿੱਚ ਵੀ ਵਧੀਆ, ਕੋਈ ਦਿੱਕਤ ਨਹੀਂ ਆਉਂਦੀ। ਤੇ ਮਗਰ ਆ ਬੱਸੀ ਜਰਸੀ।
ਮੰਗਦੇ ਜੀ, ਜਰਸੀ ਬੱਸੀ।
ਤੇ ਬਾਕੀ ਆਪਾਂ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ ਦਿੰਦੇ ਆ, ਬੰਨ੍ਹ ਦੇਣ ਦਿਓ ਤੇ ਸਾਰੀ ਗੱਲਬਾਤ ਤੁਹਾਨੂੰ ਕਰਾਵਾਂਗੇ। ਤੇ ਇੱਕ ਵਾਰੀ ਥੋੜ੍ਹਾ ਗੱਗ ਲੱਗੇ ਪਿਆ, ਤੁਰਦੀ ਫੇਰ ਦੇਖ ਲਓ, ਅਗਾੜੀ ਪਛਾੜੀ ਬਹੁਤ ਹੀ ਮੰਨ ਲਾ ਜ਼ਬਰਦਸਤ ਹੈਵੀ ਆ। ਜੇ ਆਪਾਂ ਗੱਲ ਕਰ ਲਈਏ ਹਨਾ, ਸਾਫ ਜਮਾ ਕੱਲਾ ਕੱਲਾ ਥਣ ਆ ਤੇ ਹੱਥੀਂ ਚਵਾਈ ਵਾਲਾ ਪੂਰੀ ਵਧੀਆ ਜਿਹੜੀ ਵਹਿੜ ਹੈਗੀ ਜਰਸੀ ਕ੍ਰਾਸ। ਹਵਾਨਾ ਚੰਗਾ ਤਿਆਰ ਕਰਿਆ ਤੇ ਬੱਸੀ ਬਾਈ ਕਹਿੰਦਾ ਚੰਗੀ ਹੈ ਟੀਕੇ ਦੀ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ, ਇੱਕ ਵਾਰੀ ਬੰਨ੍ਹ ਦਈਏ, ਪੂਰੀ ਜਾਣਕਾਰੀ ਤੁਹਾਨੂੰ ਲੈ ਕੇ ਦਿੰਦੇ ਆ। ਵੀਡੀਓ ਨੂੰ ਐਂਡ ਤੱਕ ਦੇਖ ਕੇ ਜਰੂਰ ਲਾਈਕ ਸ਼ੇਅਰ ਜਰੂਰ ਕਰਿਆ ਕਰੋ। ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰ ਦੇਖਦੇ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ, ਕਿਉਂਕਿ ਆਪਾਂ ਇਦਾਂ ਦੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਹਰੇਕ ਮੰਡੀ ਤੋਂ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਪੂਰੀ ਜਾਣਕਾਰੀ। ਉਰੇ ਆ ਜਾ ਬਾਈ।
ਉਧਰ ਨੂੰ ਤਾਂ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ, ਨਾਮ ਦੱਸਿਓ ਆਪਣਾ।
ਨਾਮ ਮੇਰਾ ਬਾਈ ਜਗਸੀਰ ਸਿੰਘ।
ਜਗਸੀਰ। ਜਗਸੀਰ, ਪਿੰਡ ਬਾਈ?
ਕੋਟੜਾ ਕਲਾਂ।
ਕੋਟੜਾ ਕਲਾਂ।
ਹਾਂ।
ਜ਼ਿਲ੍ਹਾ?
ਭਿੱਖੀ ਦੇ ਨਾਲ, ਜ਼ਿਲ੍ਹਾ ਮਾਨਸਾ।
ਹਾਂ, ਇਹ ਆ ਗਿਆ ਭਿੱਖੀ ਕੋਲੇ।
ਹਾਂ ਹਾਂ।
ਜ਼ਿਲ੍ਹਾ ਮਾਨਸਾ। ਜਗਸੀਰ, ਨੰਬਰ ਬੋਲ ਬਾਈ ਇੱਕ ਵਾਰੀ।
98728 12097।
ਪਿੰਡ ਬਾਈ ਦਾ ਕੋਟੜਾ, ਭਿੱਖੀ ਕੋਲੇ ਰਹਿ ਜਾਂਦਾ, ਜ਼ਿਲ੍ਹਾ ਮਾਨਸਾ। ਤੇ ਜਗਸੀਰ ਜੀ, ਆਪਾਂ ਗੱਲ ਕਰ ਲਈ ਬਾਈ, ਕਿੰਨੇ ਸੂਏ ਬੈਠ ਤੇਰੀ?
ਇਹ ਪਹਿਲੇ ਸੂਈ ਹੈ ਜੀ।
ਪਹਿਲੇ ਸੂਏ ਲੱਗਦਾ, ਮੰਨ ਲਾ ਦੂਜੇ ਤੀਜੇ?
ਹਾਂ, ਲੱਗਦੀ ਦੂਜੇ ਦੀ ਹੈ ਜੀ।
ਠੀਕ ਆ।
ਪਹਿਲੀ ਹੈ।
ਤੇ ਮੰਨ ਲਾ ਹੁਣ ਕਹਿ ਕੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਬਾਈ ਹਫਤਾ ਕੁ ਹੋਇਆ ਜੀ।
ਇੱਕ ਹਫ਼ਤੇ ਸੂਈ ਹੈ। ਦੁੱਧ ਬਾਈ?
ਦੁੱਧ ਹੈਗਾ ਜੀ 21 ਕਿਲੋ।
ਪੂਰਾ ਕੰਡੇ ਵਾਲਾ?
ਹਾਂ ਜੀ, ਕੰਡੇ।
ਤਸੱਲੀ ਕਰਵਾ ਦੇਂਗਾ?
ਹਾਂ, ਤਸੱਲੀ ਕਰਵਾ।
ਲੈ ਮਿੱਤਰੋ, ਬਾਈ ਕਹਿੰਦਾ ਤਸੱਲੀ ਕਰਵਾ ਦੂੰਗਾ, ਕੰਡੇ ਵਾਲਾ 21 ਕਿਲੋ ਤੋਲ ਕੇ ਲੈ ਜਾਓ। ਬਾਕੀ ਜਰਸੀਆਂ ਵਧੀਆ ਦੁੱਧ ਕੱਢ ਦਿੰਦੀਆਂ। ਕਿਵੇਂ, ਠੰਡੀ ਠੁੰਡੀ ਆ?
ਠੰਡੀ ਪੂਰੀ, ਜਿਵੇਂ ਮਰਜ਼ੀ ਕੁਛ ਕਰੇ।
ਧਾਰ ਧੂਰ?
ਪੂਰੀ ਜਮਾ ਗੋਲ।
ਬਾਕੀ ਥਣ ਲੇਵੇ ਸਾਫ ਹੀ ਹਨਾ?
ਹਾਂ ਹਾਂ।
ਥਣ ਲੇਵੇ ਸਾਫ ਆ, ਧਾਰ ਵਧੀਆ ਬਾਈ ਕਹਿੰਦਾ ਮੋਟੀ ਆ, ਤੇ ਬਾਕੀ ਠੰਡੀ ਸੀਲ ਆ। 21 ਕਿਲੋ ਦੁੱਧ ਹੁਣ ਤਿਆਰ ਆ। ਤੇ ਵਧੂ ਬਾਈ ਕੁਛ ਦੁੱਧ ਹੋਰ?
ਹਾਂ, ਵਧੂਗੀ ਬਾਈ, ਹਜੇ ਹੁਣੀ ਸੂਈ ਆ, ਹਫਤਾ ਕੁ ਹੋਇਆ ਸੂਈ।
ਬਾਕੀ ਮੈਲੇ ਮੂਲੇ ਚੱਲੂ ਹਨਾ?
ਹਾਂ, ਮੈਲੇ ਮੂਲੇ।
ਤੇ ਦੁੱਧ ਬਾਕੀ ਕਹਿੰਦਾ ਬਾਈ ਕਹਿੰਦਾ ਹੋਰ ਵੀ ਪਾਊਗੀ।
ਦੁੱਧ ਦੇ ਦੂ 30, 25 ਤੋਂ 30 ਪਲੱਸ।
25 ਤੋਂ ਉੱਪਰ ਉੱਪਰ ਦੁੱਧ ਕਹਿੰਦਾ ਕੱਢ ਦੂਗੀ। ਬਾਕੀ ਅਗਲੇ ਦੀ ਮਿਹਨਤ ਆ, ਤਸੱਲੀ ਤੁਸੀਂ ਕਰਨੀ ਆ, ਦਿਖਾਉਣਾ ਸਾਡਾ ਕੰਮ ਆ। ਤੇ ਜਗਸੀਰ, ਰੇਟ ਦੀ ਗੱਲ ਆਂਦੀ ਬਾਈ।
ਰੇਟ 1 ਲੱਖ 10 ਬਾਈ।
1 ਲੱਖ ਤੇ 10,000। ਮਾਨਤਾਨ ਕਿੰਨਾ ਕਰ ਦੇਂਗਾ?
ਮਾਨਤਾਨ ਬਸ ਲੱਖ ਲੁੱਖ ਦੀ ਛੱਡਾਂਗੇ।
ਵੀ ਲੱਖ ਦੇ ਏੜ ਗੇੜ ਮੰਨ ਲਾ।
ਹਾਂ ਹਾਂ।
ਬਾਈ ਕਹਿੰਦਾ 10,000 ਰੁਪਏ ਮਾਨਤਾਨ ਕਰਾਂ, ਲੱਖ ਦੇ ਏੜ ਗੇੜ ਛੱਡੂ, ਮਾੜਾ ਮੋਟਾ ਇੱਧਰ ਉੱਧਰ ਮੌਕੇ ਤੇ ਹੋ ਜਾਂਦਾ। ਰੇਟ ਜਿਹੜਾ ਮੰਡੀ ਹਿਸਾਬ ਕਰਨਾ ਪੈਂਦਾ ਹਨਾ ਬਾਈ?
ਹਾਂ ਹਾਂ ਬਾਈ।
ਤੇ ਕਿਉਂ ਗਾਹਕ ਆਉਂਦੇ ਆ। ਤੇ ਬਾਕੀ ਜਗਸੀਰ ਨਾਲ ਮਿੱਤਰੋ ਸੰਪਰਕ ਕਰ ਲਿਓ, ਪਿੰਡ ਕੋਟੜਾ, ਜ਼ਿਲ੍ਹਾ ਮਾਨਸਾ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
98728 12097।
ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ, ਦੁੱਧ ਮਿਣ ਕੇ ਦੇਖ ਸਕਦੇ ਹੋ, ਕੰਡਾ ਲਿਆ ਕੇ ਤਸੱਲੀ ਕਰਕੇ ਜਿਹੜੀ ਫੇਰ ਖਰੀਦ ਸਕਦੇ ਹੋ।
ਹਾਂ ਜੀ।
ਕੱਟੀ ਦਿਖਾਉਣਾ ਤੁਹਾਨੂੰ ਸ਼ਕੀਨ। ਵਪਾਰ ਦਾ ਕੰਮ ਆ ਬਾਈ, ਕੀ ਕਰਦਾ?
ਨਾ, ਵਪਾਰ।
ਵਪਾਰ ਦਾ ਕੰਮ ਆ ਬਾਈ ਦਾ। ਸ਼ਕੀਨ ਕੱਟੀ ਆ, ਸਿੰਗ ਕੁੰਡਾ ਕਰਦੀ ਜਾਂਦੀ ਆ। ਤੇ ਇੱਕ ਵਾਰੀ ਗੇੜਾ ਦਵਾ ਬਾਈ, ਫੇਰ ਆਪਾਂ ਗੱਲਬਾਤ ਕਰਾਂਗੇ। ਤੇ ਕੱਟੀ ਚੰਗੀ ਹੈ ਹਨਾ, ਜਿਹੜੇ ਭਰਾ ਕਹਿੰਦੇ ਕੱਟੀ ਲੈ ਲਈਏ, ਝੋਲੀ ਝੂਲੀ ਕੱਟੀ ਦੀ ਵਧੀਆ, ਕੱਲਾ ਕੱਲਾ ਥਣ ਆ ਤੇ ਪੂਰਾ ਕੁਆਲਿਟੀ ਵਾਲਾ ਹਨਾ। ਤੇ ਬਾਕੀ ਬਾਈ ਨਾਲ ਸਾਰੀ ਗੱਲਬਾਤ ਕਰਦੇ ਆ, ਕੀ ਮੰਨ ਲਓ ਰਿਕਾਰਡ ਆ, ਕੀ ਗੱਲਬਾਤ ਆ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਫੜ ਲੈ, ਤੂੰ ਫੜ ਲੈ ਮਾੜੀ ਕੱਟੀ, ਤੰਗ ਨਾ ਕਰ। ਤੇ ਬਾਈ, ਨਾਮ ਦੱਸੀ ਪਹਿਲਾਂ ਤਾਂ।
ਨਾਮ ਜੀ ਗੁਰਿੰਦਰ ਸਿੰਘ ਜੀ।
ਗੁਰਵਿੰਦਰ। ਗੁਰਵਿੰਦਰ, ਪਿੰਡ?
ਸੰਦੋਹਾ ਜੀ।
ਸੰਦੋਹਾ, ਮੌੜਾਂ ਕੋਲੇ?
ਹਾਂਜੀ।
ਜ਼ਿਲ੍ਹਾ ਬਠਿੰਡਾ ਹਨਾ?
ਹਾਂਜੀ।
ਇੱਕ ਵਾਰੀ ਨੰਬਰ ਬੋਲ।
97812 43175।
ਠੀਕ ਆ। ਗੁਰਵਿੰਦਰ, ਜੇ ਬਾਈ ਮੰਨ ਲਾ ਗੱਲ ਕਰ ਲਈ ਦੀ, ਕੱਟੀ ਕਿੰਨੇ ਕ ਟਾਈਮ ਦੀ ਇਹ?
ਇਹ ਕੱਟੀ ਬਈ 14-15 ਮਹੀਨੇ ਦੀ ਆ।
14-15 ਮਹੀਨੇ ਦੀ। ਆਪਾਂ ਕੱਟੀ ਲੈ ਕੇ ਆਏ ਗਾਹਾਂ ਤੱਕ ਤੋਂ?
ਹਾਂਜੀ, ਲੈ ਕੇ ਆਏ।
ਠੀਕ ਆ। ਤੇ ਇਹਦੀ ਮਾਂ ਦਾ ਕੀ ਕੁਛ ਸੀਗਾ ਰਿਕਾਰਡ, ਪਤਾ ਕੋਈ ਮਾੜਾ ਮੋਟਾ? ਦੁੱਧ 15-16 ਕਿਲੋ। ਠੀਕ ਆ। ਤੇ ਗੁਰਵਿੰਦਰ, ਹੁਣ ਆਪਾਂ ਮੰਨ ਲਾ ਵੇਚਣੀ ਕਿੰਨੇ ਦੀ ਆ ਬਾਈ?
ਇਹ ਜੀ ਆਪਾਂ ਵੇਚ ਦਾਂਗੇ 30 ਦੀ ਜੀ।
30,000 ਦੀ।
ਹਾਂਜੀ।
ਮਾਨਤਾਨ ਕਰੇਗਾ?
ਮਾਨਤਾਨ ਕਰ ਦਾਂਗੇ ਜੀ।
ਠੀਕ ਆ, ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। 30,000 ਰੁਪਿਆ ਰੇਟ ਕਰਦਾ। ਇੱਕ ਵਾਰੀ ਹੋਰ ਤੋਰ ਦੇ ਬਾਈ ਲੰਮੀ। ਕੱਟੀ ਦੇਖ ਲਓ ਤੁਸੀਂ, ਸਿੰਗ ਮੋੜਦੀ ਜਾਂਦੀ ਆ, ਕੁੰਡਾ ਕਰਦੀ ਜਾਂਦੀ ਆ। ਠੀਕ ਆ। ਤੇ ਮੰਨ ਲਓ ਚੰਗੇ ਰਿਕਾਰਡ ਦੀ ਦੱਸਦਾ ਬਾਈ, ਗਾਹਾਂ ਤੋਂ ਲੈ ਕੇ ਆਇਆ, ਵਪਾਰ ਦਾ ਕੰਮ ਆ। ਜਾਂਚ ਪਰਖ ਕੇ ਤੁਸੀਂ ਖਰੀਦ ਲਿਓ, ਕਿਉਂ ਪੈਸੇ ਲਾਉਣੇ ਆ। ਤੇ ਬਾਕੀ ਟਾਈਮ ਬਹੁਤ ਲੱਗ ਜਾਂਦਾ ਨਾ, ਸਾਲ ਡੇਢ ਸਾਲ ਚ ਕੱਟੀ ਮੰਨ ਲਓ ਤਿਆਰ ਹੁੰਦੀ ਆ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਬਾਈ ਦਾ ਸੰਦੋਹਾ, ਜ਼ਿਲ੍ਹਾ ਮਾਨਸਾ ਆ, ਬਠਿੰਡਾ ਹਨਾ?
ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਮਿੱਤਰੋ ਨੇ ਇੱਕ ਬਹਿੜ ਤੋਰ ਕੇ ਦਿਖਾਉਣੇ ਆ। ਕਈ ਵਾਰ ਕੋਈ ਗਰੀਬ ਹੁੰਦਾ ਵਿਚਾਰਾ ਹਨਾ, ਘੱਟ ਪੈਸੇ ਲਾਉਣੇ ਹੁੰਦੇ ਆ। ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਕ੍ਰਾਸ ਦੀ ਹੈ, ਸੀਬੀ ਕ੍ਰਾਸ, ਠੀਕ ਆ। ਕੱਲਾ ਕੱਲਾ ਥਣ ਆ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕ੍ਰਾਸ ਦੀ ਹੈ, ਸੀਬੀ ਕ੍ਰਾਸ। ਲੈ ਵੀ ਮੋੜ ਲਿਆ, ਅਮਰੀਕਨ ਜਿਵੇਂ ਆਪਾਂ ਕਹਿ ਦਈਏ ਕ੍ਰਾਸ, ਕੱਲੇ ਕਾਲੇ ਰੰਗ ਦੀ। ਤੇ ਤੁਹਾਡੇ ਸਾਹਮਣੇ ਬੱਚਾ ਵੀ ਖੜਾ, ਮਗਰ ਬੱਸਾ ਬੱਸੀ ਬਾਈ?
ਬੱਚੀ ਹੈ ਜੀ।
ਬੱਚੀ ਬੰਨ ਦੇ ਇੱਕ ਵਾਰੀ। ਬੱਸੀ ਆ ਤੇ ਪੂਰੀ ਠੰਡੀ ਹੈਗੀ ਤੇ ਕਈ ਵਾਰ ਸੰਭਾਲ ਸਮੂਲ ਦੇ ਵਿੱਚ ਘੱਟ ਹੁੰਦੀ ਹੈ ਨਾ। ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ। ਕਈ ਵਾਰ ਜਿਵੇਂ ਹੁਣ ਗਰਮੀ ਆ ਗਈ, ਅਗਲਾ ਕਹਿੰਦਾ ਯਾਰ ਦੁੱਧ ਪੀਣ ਨੂੰ ਲੈ ਲੈਣਾ, 4-5 ਮਹੀਨੇ ਕੱਢ ਜੂ ਹਨਾ। ਤੇ ਉਹ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੇ ਆ, ਜਾਇਜ਼ ਰੇਟ ਦੀ ਆ। ਆ ਜਾ ਉਰੇ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੀ ਪਹਿਲਾਂ ਤਾਂ।
ਨਾਂ ਤਾਂ ਹਰਬੰਸ ਆ ਜੀ।
ਹਰਬੰਸ, ਪਿੰਡ?
ਪਿੰਡ ਭੈਣੀ ਬਾਗਾ ਜੀ।
ਭੈਣੀ ਬਾਗਾ।
ਹਾਂ ਜੀ।
ਜ਼ਿਲ੍ਹਾ ਮਾਨਸਾ ਨਾ?
ਹਾਂ, ਜ਼ਿਲ੍ਹਾ।
ਹਰਬੰਸ, ਨੰਬਰ ਬੋਲ ਇੱਕ ਵਾਰੀ।
ਨੰਬਰ ਤਾਂ ਜੀ ਅਨਪੜ੍ਹ ਹਾਂ ਜੀ।
ਹੈ ਨਹੀਂਗਾ?
ਹਾਂ ਜੀ।
ਠੀਕ ਹੈ, ਨੰਬਰ ਬਾਈ ਕਹਿੰਦਾ ਅਨਪੜ੍ਹ ਆ, ਨੰਬਰ ਬਾਈ ਕੋਲੇ ਹੈ ਨਹੀਂਗਾ। ਹਰਬੰਸ, ਜੇ ਆਪਾਂ ਬਾਈ ਇਹਦੀ ਗੱਲ ਕਰ ਲਈ ਬੈੜ ਦੀ, ਕਿੰਨਵੇਂ ਸੂਏ ਆ?
ਇਹ ਜੀ ਦੂਜਾ ਜੀ।
ਕਰਦੀ ਆ?
ਹਾਂ ਜੀ।
ਠੀਕ ਆ, ਦੁੱਧ ਹੁਣ ਇਸ ਟਾਈਮ ਕਿੰਨਾ ਕੁ?
8 ਕਿਲੋ ਦੁੱਧ ਹੈ ਜੀ।
ਪੂਰਾ?
ਪੂਰਾ 8 ਕਿਲੋ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਜੀ 2 ਮਹੀਨੇ।
2 ਮਹੀਨੇ ਸੂਈ ਨੂੰ ਹੋ ਗਏ, 8 ਕਿਲੋ ਦੁੱਧ ਪੂਰਾ ਤਿਆਰ ਆ।
ਹਾਂ।
ਤੇ ਬਾਈ ਰੇਟ ਕੀ ਕਰਤਾ?
ਰੇਟ 20,000 ਮੰਗਦੇ।
20,000 ਮੰਗਦੇ ਹੋ?
ਵੀਹ।
ਮਾਣ ਤਾਣ ਕਿੰਨਾ ਕਰ ਦੇਗਾ?
ਬਸ ਵਿੱਚੋਂ ਕਰ ਦਾਂਗੇ 1000, 2000 ਜੀ।
ਵੀ 15 ਦੇ ਦੇਗਾ?
ਹਾਂ, ਦੇ ਦਾਂਗੇ।
ਲੈ 15,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ, 20,000 ਰੇਟ ਕਰਦਾ, 2 ਮਹੀਨੇ ਸੂਈ, 8 ਕਿਲੋ ਦੁੱਧ ਮਿਣ ਕੇ ਲੈ ਜਾਓ ਹਨਾ।
ਹਾਂ ਜੀ।
ਪਿੰਡ ਬਾਈ ਦਾ ਬਾਗਾ ਭੈਣੀਆਂ, ਜ਼ਿਲ੍ਹਾ ਮਾਨਸਾ। ਮੋਬਾਈਲ ਨੰਬਰ ਬਾਈ ਕੋਲੇ ਹੈ ਨਹੀਂਗਾ ਤੇ ਹਰਬੰਸ ਨਾਂ ਗਾ ਬਾਈ ਦਾ, ਆ ਕੇ ਪੁੱਛ ਵੀ ਸਕਦੇ ਹੋ ਤੁਸੀਂ, ਉਰੇ ਮੰਡੀ ਜਾ ਕੇ ਵੀ ਕਨੈਕਟ ਕਰ ਸਕਦੇ ਹੋ।
ਹਾਂ ਜੀ।
ਸਭ ਤੋਂ ਸਸਤੀ ਬਹਿੜ ਹੈਗੀ।
ਦੂਜਾ ਸੂਆ ਜੀ।